ਦਿਸ ਕਰਾਇਆ ਤੇ ਇਹਦੇ ਨਾਲ ਸਾਡਾ ਟੋਟਲ ਫਿਗਰ ਜੋ ਫੋਨਸ ਰਿਟਰਨ ਦਾ ਹੈਗਾ ਉਹ 500 ਨੂੰ ਕਰਾਸ ਕਰ ਚੁੱਕਿਆ ਇਹਦੇ ਨਾਲ ਨਾਲ ਮੈਂ ਸਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਇੱਕ CEIR ਪੋਰਟਲ ਹੁੰਦਾ ਹੈ ਸੈਂਟਰਲ ਇਕਵਿਪਮੈਂਟ ਆਇਡੈਂਟੀਟੀ ਰਜਿਸਟਰ ਪੋਰਟਲ ਜੇਕਰ ਤੁਹਾਡਾ ਫੋਨ ਖੁੰ ਹੋ ਜਾਂਦਾ ਹੈ ਜਾਂ ਖੋਇਆ ਜਾਂਦਾ ਹੈ ਤੁਸੀਂ ਇਮੀਡੀਏਟਲੀ ਇਸ ਪੋਰਟਲ ਤੇ ਜਾ ਕੇ ਆਪਣਾ ਫੋਨ ਰਜਿਸਟਰ ਕਰੋ ਉਹਦੇ ਨਾਲ ਉਹਦੀ IMEI ਜੋ ਹੈਗੀ ਬਲੌਕ ਹੋ ਜਾਂਦੀ ਹੈ ਕੋਈ ਹੋਰ ਉਹਦੇ ਵਿੱਚ SIM ਪਾਣ ਦੀ ਕੋਸ਼ਿਸ਼ ਕਰਦਾ ਹੈ ਨਾਲ ਹੀ ਤੁਹਾਨੂੰ ਆਪਣੇ ਮੈਸੇਜ ਤੇ ਆਪਣੇ ਫੋਨ ਤੇ ਮੈਸੇਜ ਆ ਜਾਂਦਾ ਹੈ ਕਿ ਤੁਹਾਡਾ ਫੋਨ ਇੱਥੇ ਚਲਦੇ ਤੇ ਇੱਕ CEIR ਕੋਡ ਨੂੰ ਰਜਿਸਟਰ ਕਰੋ ਦੂਜਾ ਆ ਕੇ ਜੋ ਸਾਡੀ ਟੀਮ ਹੈਗੀ ਹੈ ਟੀਮ ਨੂੰ ਦੱਸੋ ਥਾਣੇ ਦੱਸੋ ਆਪਣੇ ਉਹ ਸਾਰੀ ਇਨਫੋਰਮੇਸ਼ਨ ਅਸੀਂ ਕਲੈਕਟ ਕਰਦੇ ਤੇ ਕਈ ਵਾਰੀ ਸਾਨੂੰ ਇਹ ਲੱਗਦਾ ਹੁੰਦਾ ਹੈ ਕਿ ਜੀ ਸਾਡਾ ਫੋਨ ਖੋ ਗਿਆ ਸੀ ਪੁਲਿਸ ਦੇ ਵਿੱਚ ਰਿਪੋਰਟ ਲਿਖਾਤੀ ਹੈ ਹੁਣਾਂ ਤਾਂ ਕੁਝ ਨਹੀਂ ਹੈਗਾ ਬਟ ਇਹ ਗੱਲ ਨਹੀਂ ਹੈ ਇਹ ਜੋ ਸਾਡਾ ਐਫਰਟ ਚੱਲ ਰਿਹਾ ਸਾਰੀ ਟੀਮ ਦਾ ਉਹਦੇ ਨਾਲ ਅਸੀਂ ਇਹੀ ਸ਼ੋਅ ਦੇ ਪ੍ਰੂਵ ਕਰਨਾ ਚਾ ਰਹੇ ਹਾਂ ਕਿ ਤੁਹਾਡਾ ਫੋਨ ਖੋਨਰ ਨਹੀਂ ਸਾਨੂੰ ਦਿਓ ਤੇ ਅਸੀਂ ఎవర్ విజిలెంట్ ਹੈਗੇ ਜਦੋਂ ਤੁਹਾਡਾ ਫੋਨ کہیں ਚਾਲੂ ਹੁੰਦਾ ਹੈ ਸ਼ੁਰੂ ਹੁੰਦਾ ਹੈ ਨਾਲ ਹੀ ਸਾਨੂੰ ਪਤਾ ਲੱਗ ਜਾਂਦਾ ਹੈ ਤੇ ਅਸੀਂ ਤੁਹਾਡਾ ਫੋਨ ਰਿਕਵਰ ਵੀ ਕਰਾ ਕੇ ਦੇਨੇ ਹੈ ਇਸਨੇ ਕਈ ਫੋਨ ਇਦਾ ਜੇ ਵੀ ਸਿੱ ਗਿਆ ਜੋ ਸਾਸੀਂ ਜੰਮੂ ਐਂ ਕਸ਼ਮੀਰ ਤੋਂ ਮੰਗਾਏ ਹੈ ਜੋ ਅਸੀਂ ਯੂਪੀ ਤੋਂ ਜਾ ਕੇ ਟ੍ਰੇਸ ਕਰਕੇ ਲੈ ਕੇ ਆਏ ਹੈ ਤੇ ਮੇਰੀ ਸਾਰਿਆਂ ਨੂੰ ਇਹ ਬੰਦੀ ਹੈਗੀ ਕਿ ਇਸ਼ੂ ਆਂਦਾ ਹੈ ਤੁਸੀਂ ਇਮੀਡੀਏਟਲੀ ਨੀਅਰੈਸਟ ਪੁਲਿਸ ਸਟੇਸ਼ਨ ਜਾਓ ਤੁਹਾਡੀ ਸੁਣਵਾਈ ਵੀ ਹੋਏਗੀ ਤੇ ਨਾਲ ਕੋਸ਼ਿਸ਼ ਸਾਡੀ ਪੂਰੀ ਰਹੇਗੀ ਕਿ ਤੁਹਾਡਾ ਫੋਨ ਵਾਪਸ ਲੈ। ਥੈਂਕ ਯੂ। ਪਿੱਦ ਮੇਰਾ 9 ਮਹੀਨੋਂ ਫੋਨ ਗਵਾਚਿਆ ਸੀ ਤੇ ਅੱਜ ਐਸਐਸਪੀ ਸਾਹਿਬ ਵੱਲੋਂ ਮੈਨੂੰ ਫੋਨ ਬਰਥਡੇ ਤੱਕ ਇਹਨਾਂ ਨੂੰ ਲੱਭਿਆ ਗਿਆ ਹੈ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਹੈ ਮੇਰਾ ਨਾਮ ਡਾਕਟਰ ਸੰਦੀਪ ਹੈ ਮੈਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਪਿੰਡ ਬੁਲਟ ਦੇ ਵਿੱਚ ਆਮਦ ਗ੍ਰੀਨ ਦੇ ਵਿੱਚ ਸੇਵਾ ਨਿਭਾ ਰਿਹਾ ਦੋ ਤਿੰਨ ਮਹੀਨੇ ਪਹਿਲਾਂ ਮੇਰਾ ਫੋਨ ਗੁੰਮ ਹੋ ਗਿਆ ਸੀ ਤੇ ਮੈਂ ਇੱਥੇ ਐਸਐਸਪੀ ਦਫ਼ਤਰ ਆ ਕੇ ਇੱਕ ਦਰਖਾਸਤ ਦੇ ਕੇ ਗਿਆ ਸੀ ਤਾਂ within 2 to 3 months ਰਾਨੂੰ ਇਥੋਂ ਕਾਲ ਆਉਂਦੀ ਹੈ ਤੇ ਜਿਹਦਾ ਫੋਨ ਲੱਭ ਚੁਕਿਆ ਹੈ ਜਿਹਦੇ ਲਈ ਮੁਖਤਰ ਪੁਲਿਸ ਪ੍ਰਸ਼ਾਸਨ ਐਸਐਸਪੀ ਸਰ ਦਾ ਸਾਰੇ ਪ੍ਰਸ਼ਾਸਨ ਦਾ ਬਹੁਤ ਬਹੁਤ ਥੈਂਕ ਯੂ ਹੈ ਸਲੂਟ ਹੈ ਜੀ ਸਾਡੇ ਸਾਈਬਰ ਜੋ ਟੀਮ ਹੈਗੀ ਸ਼੍ਰੀ ਮੁਖਸਰ ਸਾਹਿਬ ਦੀ ਇਹਨਾਂ ਨੇ ਅੱਜ ਬਹੁਤ ਚੰਗਾ ਕੰਮ ਕੀਤਾ ਅੱਜ ਅਸੀਂ ਟੋਟਲ 100 ਫੋਨ ਜੋ ਗੁੰਮ ਹੋਏ ਸੀ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਉਹ ਲੱਭ ਕੇ ਪਬਲਿਕ ਨੂੰ ਵਾਪਸ ਕਰਾਏ ਤੇ ਇਹਦੇ ਨਾਲ ਸਾਡਾ ਟੋਟਲ ਫਿਗਰ ਜੋ ਫੋਨਸ ਰਿਟਰਨ ਦਾ ਹੈਗਾ ਉਹ 500 ਨੂੰ ਕਰਾਸ ਕਰ ਚੁੱਕਿਆ ਇਹਦੇ ਨਾਲ ਨਾਲ ਮੈਂ ਸਾਰੇ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਇੱਕ CEIR ਪੋਰਟਲ ਹੁੰਦਾ ਹੈ ਸੈਂਟਰਲ ਇਕਵਿਪਮੈਂਟ ਆਇਡੈਂਟੀਟੀ ਰਜਿਸਟਰ ਪੋਰਟਲ ਜੇਕਰ ਤੁਹਾਡਾ ਫੋਨ ਖੁੰ ਹੋ ਜਾਂਦਾ ਹੈ ਜਾਂ ਖੋਇਆ ਜਾਂਦਾ ਤੁਸੀਂ ਇਮੀਡੀਏਟਲੀ ਪੋਰਟਲ ਤੇ ਜਾ ਕੇ ਆਪਣਾ ਫੋਨ ਰਜਿਸਟਰ ਕਰੋ ਉਹਦੇ ਨਾਲ ਉਹਦੀ IMEI ਜੋ ਹੈਗੀ ਬਲੌਕ ਹੋ ਜਾਂਦੀ ਹੈ ਕੋਈ ਔਰ ਉਹਦੇ ਵਿੱਚ SIM ਪਾਣ ਦੀ ਕੋਸ਼ਿਸ਼ ਕਰਦਾ ਹੈ ਨਾਲ ਹੀ ਤੁਹਾਨੂੰ ਆਪਣੇ ਮੈਸੇਜ ਤੇ ਆਪਣੇ ਫੋਨ ਤੇ ਮੈਸੇਜ ਆ ਜਾਂਦਾ ਹੈ ਕਿ ਤੁਹਾਡਾ ਫੋਨ ਇੱਥੇ ਚਲਦੇ ਤੇ ਇੱਕ CEIR ਕੋਡ ਨੂੰ ਰਜਿਸਟਰ ਕਰੋ ਦੂਜਾ ਆ ਕੇ ਜੋ ਸਾਡੀ ਟੀਮ ਹੈਗੀ ਹੈ ਟੀਮ ਨੂੰ ਦੱਸੋ ਥਾਣੇ ਦੱਸੋ ਆਪਣੇ ਉਹ ਸਾਰੀ ਇਨਫੋਰਮੇਸ਼ਨ ਅਸੀਂ ਕਲੈਕਟ ਕਰਦੇ ਤੇ ਕਈ ਵਾਰੀ ਸਾਨੂੰ ਇਹ ਲੱਗਦਾ ਹੁੰਦਾ ਹੈ ਕਿ ਜੇ ਸਾਡਾ ਫੋਨ ਖੋ ਗਿਆ ਸੀ ਪੁਲਿਸ ਦੇ ਵਿੱਚ ਰਿਪੋਰਟ ਲਿਖਾਤੀ ਹੈ ਹੁਣਾਂ ਤਾਂ ਕੁਝ ਨਹੀਂ ਹੈਗਾ ਬਟ ਇਹ ਗੱਲ ਨਹੀਂ ਹੈ ਇਹ ਜੋ ਸਾਡਾ ਐਫਰਟ ਚੱਲ ਰਿਹਾ ਸਾਰੀ ਟੀਮ ਦਾ ਉਹਦੇ ਨਾਲ ਅਸੀਂ ਇਹੀ ਸ਼ੋਅ ਦੇ ਪ੍ਰੂਫ ਕਰਨਾ ਚਾ ਰਹੇ ਹਾਂ ਕਿ ਤੁਹਾਡਾ ਫੋਨ ਖੋਨਦੇ ਨਹੀਂ ਸਾਨੂੰ ਦਿਓ ਤੇ ਅਸੀਂ ever vigilant ਹੈਗੇ ਜਦੋਂ ਤੁਹਾਡਾ ਫੋਨ کہیں ਚਾਲੂ ਹੁੰਦਾ ਹੈ ਸ਼ੁਰੂ ਹੁੰਦਾ ਹੈ ਨਾਲ ਹੀ ਸਾਨੂੰ ਪਤਾ ਲੱਗ ਜਾਂਦਾ ਹੈ ਤੇ ਅਸੀਂ ਤੁਹਾਡਾ ਫੋਨ ਰਿਕਵਰ ਵੀ ਕਰਾ ਕੇ ਦਿੰਨੇ ਹੈ ਇਸਨੇ ਕਈ ਫੋਨ ਇਦਾਂ ਦੇ ਵੀ ਸਹੀ ਹੈ ਜੋ ਸਾਸੀਂ ਜੰਮੂ ਐਂ ਕਸ਼ਮੀਰ ਤੋਂ ਮੰਗਾਏ ਹੈ ਜੋ ਅਸੀਂ ਯੂਪੀ ਤੋਂ ਜਾ ਕੇ ਟ੍ਰੇਸ ਕਰਕੇ ਲੈ ਕੇ ਆਏ ਹੈ ਤੇ ਮੇਰੀ ਸਾਰਿਆਂ ਨੂੰ ਇਹ ਬੰਦੀ ਹੈਗੀ ਕਿ ਇਸ਼ੂ ਆਂਦਾ ਹੈ ਤੁਸੀਂ ਇਮੀਡੀਏਟਲੀ ਨੀਅਰੈਸਟ ਪੁਲਿਸ ਸਟੇਸ਼ਨ ਜਾਓ ਤੁਹਾਡੀ ਸੁਣਵਾਈ ਵੀ ਹੋਏਗੀ ਤੇ ਨਾਲ ਕੋਸ਼ਿਸ਼ ਸਾਡੀ ਪੂਰੀ ਰਹੇਗੀ ਕਿ ਤੁਹਾਡਾ ਫੋਨ ਵਾਪਸ ਲੈ। ਥੈਂਕ ਯੂ। ਪਿੱਦ ਮੇਰਾ 9 ਮਹੀਨੋਂ ਫੋਨ ਗਵਾਚਿਆ ਸੀ ਤੇ ਅੱਜ ਐਸਐਸਪੀ ਸਾਹਿਬ ਵੱਲੋਂ ਮੈਨੂੰ ਫੋਨ ਬਰਥਡੇ ਤੱਕ ਇਹਨਾਂ ਵੱਲੋਂ ਲੱਭਿਆ ਗਿਆ ਹੈ ਇਹਨਾਂ ਦਾ ਬਹੁਤ-ਬਹੁਤ ਧੰਨਵਾਦ। ਮੇਰਾ ਨਾਮ ਡਾਕਟਰ ਸੰਦੀਪ ਹੈ। ਮੈਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਪਿੰਡ ਭੁਗੜ ਦੇ ਵਿੱਚ ਆਮਦਨ ਗ੍ਰੀਨ ਦੇ ਵਿੱਚ ਸੇਵਾ ਨਿਭਾ ਰਿਹਾ। 2-3 ਮਹੀਨੇ ਪਹਿਲਾਂ ਮੇਰਾ ਫੋਨ ਗਮ ਹੋਇਆ ਸੀ ਤੇ ਮੈਂ ਇੱਥੇ ਐਸਐਸਪੀ ਦਫ਼ਤਰ ਆ ਕੇ ਇੱਕ ਦਰਖਾਸਤ ਦੇ ਕੇ ਗਿਆ ਸੀ। ਤਾਂ ਵਿਦਿਨ 2 ਤੋਂ 3 ਮੰਥਸ ਵੱਲੋਂ ਇੱਥੋਂ ਕਾਲ ਆਉਂਦੀ ਹੈ ਤੇ ਜੀ ਤੁਹਾਡਾ ਫੋਨ ਲੱਭ ਚੁਕਿਆ ਹੈ। ਦੇ ਲਈ ਮੁਖਸਰ ਪੁਲਿਸ ਪ੍ਰਸ਼ਾਸਨ ਐਸਐਸਪੀ ਸਰਦਾਰ ਸਾਰੇ ਪ੍ਰਸ਼ਾਸਨ ਦਾ ਬਹੁਤ ਬਹੁਤ ਥੈਂਕ ਯੂ ਹੈ ਸਲੂਟ ਹੈ ਜੀ ਸਾਡੇ ਸਾਈਬਰ ਜੋ ਟੀਮ ਹੈਗੀ ਸ਼੍ਰੀ ਮੁਖਸਰ ਸਾਹਿਬ ਦੀ ਇਹਨਾਂ ਨੇ ਅੱਜ ਬਹੁਤ ਚੰਗਾ ਕੰਮ ਕੀਤਾ ਅੱਜ ਅਸੀਂ ਟੋਟਲ 100 ਫੋਨ ਜੋ ਗੁੰਮ ਹੋਏ ਸੀ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਉਹ ਲੱਭ ਕੇ ਪਬਲਿਕ ਨੂੰ ਵਾਪਸ ਕਰਾਏ ਤੇ ਇਹਦੇ ਨਾਲ ਸਾਡਾ ਟੋਟਲ ਫਿਗਰ ਜੋ ਫੋਨਸ ਰਿਟਰਨ ਦਾ ਹੈਗਾ ਉਹ 500 ਨੂੰ ਕਰਾਸ ਕਰ ਚੁੱਕੇ ਇਦੇ ਨਾਲ ਨਾਲ ਮੈਂ ਸਾਰੇ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਇੱਕ CEIR ਪੋਰਟਲ ਹੁੰਦਾ ਹੈ ਸੈਂਟਰਲ ਇਕਵਿਪਮੈਂਟ ਆਇਡੈਂਟੀਟੀ ਰਜਿਸਟਰ ਪੋਰਟਲ ਜੇਕਰ ਤੁਹਾਡਾ ਫੋਨ ਖੁੰਮ ਹੋ ਜਾਂਦਾ ਹੈ ਜਾਂ ਖੋਇਆ ਜਾਂਦਾ ਹੈ ਤੁਸੀਂ ਇਮੀਡੀਏਟਲੀ ਪੋਰਟਲ ਤੇ ਜਾ ਕੇ ਆਪਣਾ ਫੋਨ ਰਜਿਸਟਰ ਕਰੋ ਉਹਦੇ ਨਾਲ ਉਹਦੀ IMEI ਜੋ ਹੈਗੀ ਬਲੌਕ ਹੋ ਜਾਂਦੀ ਹੈ ਕੋਈ ਹੋਰ ਉਹਦੇ ਵਿੱਚ SIM ਪਾਣ ਦੀ ਕੋਸ਼ਿਸ਼ ਕਰਦਾ ਹੈ ਨਾਲ ਹੀ ਤੁਹਾਨੂੰ ਆਪਣੇ ਮੈਸੇਜ ਤੇ ਆਪਣੇ ਫੋਨ ਤੇ ਮੈਸੇਜ ਆ ਜਾਂਦਾ ਹੈ ਕਿ ਤੁਹਾਡਾ ਫੋਨ ਇੱਥੇ ਚੱਲ ਪਿਆ ਤੇ ਇੱਕ CEIR ਪੋਰਟਲ ਤੇ ਰਜਿਸਟਰ ਕਰੋ ਜੁਜਾ ਆ ਕੇ ਜੋ ਸਾਡੀ ਟੀਮ ਹੈਗੀ ਹੈ ਟੀਮ ਨੂੰ ਦੱਸੋ थाने ਦੱਸੋ ਆਪਣੇ ਉਹ ਸਾਰੀ ਇਨਫੋਰਮੇਸ਼ਨ ਅਸੀਂ ਕਲੈਕਟ ਕਰਦੇ ਤੇ ਕਈ ਵਾਰੀ ਸਾਨੂੰ ਇਹ ਲੱਗਦਾ ਹੁੰਦਾ ਹੈ ਕਿ ਜੀ ਸਾਡਾ ਫੋਨ ਖੋ ਗਿਆ ਸੀ ਪੁਲਿਸ ਦੇ ਵਿੱਚ ਰਿਪੋਰਟ ਲਿਖਾਤੀ ਹੈ ਹੋਣਾ ਤਾਂ ਕੁਝ ਨਹੀਂ ਹੈਗਾ ਬਟ ਇਹ ਗੱਲ ਨਹੀਂ ਹੈ ਇਹ ਜੋ ਸਾਡਾ ਐਫਰਟ ਚੱਲ ਰਿਹਾ ਸਾਰੀ ਟੀਮ ਦਾ ਉਹਦੇ ਨਾਲ ਅਸੀਂ ਇਹੀ ਸ਼ੋਅ ਤੇ ਪ੍ਰੂਵ ਕਰਨਾ ਚਾਹ ਰਹੇ ਹਾਂ ਕਿ ਤੁਹਾਡਾ ਫੋਨ ਖੋਨਦੇ ਸੀ ਸਾਨੂੰ ਦਿਓ ਤੇ ਅਸੀਂ ਐਵਰ ਵਿਜੀਲੈਂਟ ਹੈਗੇ ਜਦੋਂ ਤੁਹਾਡਾ ਫੋਨ ਕਈ ਚਾਲੂ ਹੁੰਦਾ ਹੈ ਸ਼ੁਰੂ ਹੁੰਦਾ ਹੈ ਨਾਲ ਹੀ ਸਾਨੂੰ ਪਤਾ ਲੱਗ ਜਾਂਦਾ ਹੈ ਤੇ ਅਸੀਂ ਤੁਹਾਡਾ ਫੋਨ ਰਿਕਵਰ ਵੀ ਕਰਾ ਕੇ ਦੇਨੇ ਇਸਨੇ ਕਈ ਫੋਨ ਇਦਾ ਜਿਹੀ ਵੀ ਸਿੱਗੇ ਜੋ ਸਾਸੀਂ ਜੰਮੂ ਐਂ ਕਸ਼ਮੀਰ ਤੋਂ ਮੰਗਾਏ ਜੋ ਅਸੀਂ ਯੂਪੀ ਤੋਂ ਜਾ ਕੇ ਟ੍ਰੇਸ ਕਰਕੇ ਲੈ ਕੇ ਆਏ ਤੇ ਮੇਰੀ ਸਾਰਿਆਂ ਨੂੰ ਇਹ ਬੰਦੀ ਹੈਗੀ ਕਿ ਇਸ਼ੂ ਆਂਦਾ ਹੈ ਤੁਸੀਂ ਇਮੀਡੀਏਟਲੀ ਨੀਅਰੈਸ ਪੁਲਿਸ ਸਟੇਸ਼ਨ ਜਾਓ ਤੁਹਾਡੀ ਸੁਣਵਾਈ ਵੀ ਹੋਏਗੀ ਤੇ ਨਾਲ ਕੋਸ਼ਿਸ਼ ਸਾਡੀ ਪੂਰੀ ਰਹੇਗੀ ਕਿ ਤੁਹਾਡਾ ਫੋਨ ਵਾਪਸ ਮਿਲ ਜਾਵੇ ਥੈਂਕ ਯੂ ਪਿੱਛੇ ਮੇਰਾ 9 ਮਹੀਨੋਂ ਫੋਨ ਗਵਾਚਿਆ ਸੀ ਤੇ ਅੱਜ ਐਸਐਸਪੀ ਸਾਹਿਬ ਵੱਲੋਂ ਮੈਨੂੰ ਫੋਨ ਬਰਥਡੇ ਤੱਕ ਇਹਨਾਂ ਵੱਲੋਂ ਲੱਭਿਆ ਗਿਆ ਹੈ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜੀ ਨਾਮ ਡਾਕਟਰ ਸੰਦੀਪ ਹੈ। ਮੈਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਪਿੰਡ ਭੁਗੜ ਦੇ ਵਿੱਚ ਆਮਦਨ ਦੀ ਦੇ ਸੇਵਾ ਨਿਭਾ ਰਿਹਾ। 2-3 ਮਹੀਨੇ ਪਹਿਲਾਂ ਮੇਰਾ ਫੋਨ ਗੁੰਮ ਹੋਇਆ ਸੀ ਤੇ ਮੈਂ ਇੱਥੇ ਐਸਐਸਪੀ ਦਫ਼ਤਰ ਆ ਕੇ ਇੱਕ ਦਰਖਾਸਤ ਦੇ ਕੇ ਗਿਆ ਸੀ। ਤਾਂ ਵਿਦਿਨ 2 ਤੋਂ 3 ਮੰਥਸ ਜਦੋਂ ਇਥੋਂ ਕਾਲ ਆਉਂਦੀ ਹੈ ਤੇ ਜਿਹਦਾ ਫੋਨ ਲੱਭ ਚੁਕਿਆ ਹੈ ਜਿਹਦੇ ਲਈ ਮੁਕਸਰ ਪੁਲਿਸ ਪ੍ਰਸ਼ਾਸਨ ਐਸਐਸਬੀ ਸਰਦਾਰ ਸਾਰੇ ਪ੍ਰਸ਼ਾਸਨ ਦਾ ਬਹੁਤ ਬਹੁਤ ਥੈਂਕ ਯੂ ਹੈ ਸਲੂਟ ਹੈ ਜੀ ਮੁਕਸਰ ਸਾਡੇ ਸਾਈਬਰ ਜੋ ਟੀਮ ਹੈਗੀ ਸ਼੍ਰੀ ਮੁਕਸਰ ਸਾਹਿਬ ਦੀ ਇਹਨਾਂ ਨੇ ਅੱਜ ਬਹੁਤ ਚੰਗਾ ਕੰਮ ਕੀਤਾ ਅੱਜ ਅਸੀਂ ਟੋਟਲ 100 ਫੋਨ ਜੋ ਗੁੰਮ ਹੋਏ ਸੀ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਉਹ ਲੱਭ ਕੇ ਪਬਲਿਕ ਨੂੰ ਵਾਪਸ ਕਰਾਏ ਹੈ ਤੇ ਇਹਦੇ ਨਾਲ ਸਾਡਾ ਟੋਟਲ ਫਿਗਰ ਜੋ ਫੋਨਸ ਰਿਟਰਨ ਦਾ ਹੈਗਾ ਉਹ 500 ਨੂੰ ਕਰਾਸ ਕਰ ਚੁੱਕਿਆ ਇਹਦੇ ਨਾਲ ਨਾਲ ਮੈਂ ਸਾਰੇ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਇੱਕ CEIR ਪੋਰਟਲ ਹੁੰਦਾ ਹੈ ਸੈਂਟਰਲ ਇਕਵਿਪਮੈਂਟ ਆਇਡੈਂਟੀਟੀ ਰਜਿਸਟਰ ਪੋਰਟਲ ਜੇਕਰ ਤੁਹਾਡਾ ਫੋਨ ਖੁੰ ਹੋ ਜਾਂਦਾ ਹੈ ਜਾਂ ਖੋਇਆ ਜਾਂਦਾ ਹੈ ਤੁਸੀਂ ਇਮੀਡੀਏਟਲੀ ਇਸ ਪੋਰਟਲ ਤੇ ਜਾ ਕੇ ਆਪਣਾ ਫੋਨ ਰਜਿਸਟਰ ਕਰੋ ਉਹਦੇ ਨਾਲ ਉਹਦੀ IMEI ਜੋ ਹੈਗੀ ਬਲੌਕ ਹੋ ਜਾਂਦੀ ਹੈ ਕੋਈ ਔਰ ਉਹਦੇ ਵਿੱਚ SIM ਪਾਣ ਦੀ ਕੋਸ਼ਿਸ਼ ਕਰਦਾ ਹੈ ਨਾਲੀ ਤੋ ਉਹਨੂੰ ਆਪਣੇ ਮੈਸੇਜ ਤੇ ਆਪਣੇ ਫੋਨ ਤੇ ਮੈਸੇਜ ਆ ਜਾਂਦਾ ਹੈ ਕਿ ਤੁਹਾਡਾ ਫੋਨ ਇੱਥੇ ਚਲ ਪਿਆ ਤੇ ਇੱਕ CEIR ਪੋਰਟ ਵੀ ਰਜਿਸਟਰ ਕਰੋ ਦੂਜਾ ਆ ਕੇ ਜੋ ਸਾਡੀ ਟੀਮs ਹੈਗੀ ਹੈ ਟੀਮ ਨੂੰ ਦੱਸੋ ਥਾਣੇ ਦੱਸੋ ਆਪਣੇ ਉਹ ਸਾਰੀ ਇਨਫੋਰਮੇਸ਼ਨ ਅਸੀਂ ਕਲੈਕਟ ਕਰਦੇ ਤੇ ਕਈ ਵਾਰੀ ਸਾਨੂੰ ਇਹ ਲੱਗਦਾ ਹੁੰਦਾ ਹੈ ਕਿ ਜੇ ਸਾਡਾ ਫੋਨ ਖੋ ਗਿਆ ਸੀ ਪੁਲਿਸ ਦੇ ਵਿੱਚ ਰਿਪੋਰਟ ਲਿਖਾਤੀ ਹੈ ਹੁਣ ਤਾਂ ਕੁਝ ਨਹੀਂ ਹੈਗਾ ਬਟ ਇਹ ਗੱਲ ਨਹੀਂ ਹੈ ਇਹ ਜੋ ਸਾਡਾ ਐਫਰਟ ਚੱਲ ਰਿਹਾ ਸਾਰੀ ਟੀਮ ਦਾ ਉਹਦੇ ਨਾਲ ਅਸੀਂ ਇਹੀ ਸ਼ੋਅ ਤੇ ਪ੍ਰੂਵ ਕਰਨਾ ਚਾਹ ਰਹੇ ਹਾਂ ਕਿ ਤੁਹਾਡਾ ਫੋਨ ਖੋਨਰ ਨਹੀਂ ਸਾਨੂੰ ਦਿਓ ਤੇ ਅਸੀਂ ਐਵਰ ਵਿਜੀਲੈਂਟ ਹੈਗੇ ਜਦੋਂ ਤੁਹਾਡਾ ਫੋਨ ਕਹੀਂ ਚਾਲੂ ਹੁੰਦਾ ਹੈ ਸ਼ੁਰੂ ਹੁੰਦਾ ਹੈ ਨਾਲ ਹੀ ਸਾਨੂੰ ਪਤਾ ਲੱਗ ਜਾਂਦਾ ਤੇ ਅਸੀਂ ਤੁਹਾਡਾ ਫੋਨ ਰਿਕਵਰ ਵੀ ਕਰਾ ਕੇ ਦਿੰਨੇ ਇਸਨੇ ਕਈ ਫੋਨ ਇਦਾਂ ਦੇ ਵੀ ਸੀਗੇ ਜੋ ਅਸੀਂ ਜੰਮੂ ਐਂਡ ਕਸ਼ਮੀਰ ਤੋਂ ਮੰਗਾਏ ਆ ਜੋ ਅਸੀਂ ਯੂਪੀ ਤੋਂ ਜਾ ਕੇ ਟ੍ਰੇਸ ਕਰਕੇ ਲੈ ਕੇ ਆਏ ਆ ਤੇ ਮੇਰੀ ਸਾਰਿਆਂ ਨੂੰ ਇਹ ਬੇਨਤੀ ਹੈਗੀ ਕਿ ਇਸ਼ੂ ਆਂਦਾ ਹੈ ਤੁਸੀਂ ਇਮੀਡੀਏਟਲੀ ਆਪਣੇ ਨੀਅਰੈਸ ਪੁਲਿਸ ਸਟੇਸ਼ਨ ਜਾਓ ਤੁਹਾਡੀ ਸੁਣਵਾਈ ਵੀ ਹੋਏਗੀ ਤੇ ਨਾਲ ਕੋਸ਼ਿਸ਼ ਸਾਡੀ ਪੂਰੀ ਰਹੇਗੀ ਕਿ ਤੁਹਾਡਾ ਫੋਨ ਵਾਪਸ ਲੈ ਥੈਂਕ ਯੂ ਪਿੱਛੇ ਮੇਰਾ 9 ਮਹੀਨੋਂ ਫੋਨ ਗਵਾਚਿਆ ਸੀ ਤੇ ਅੱਜ ਐਸਐਸਪੀ ਸਰਵ ਵੱਲੋਂ ਮੈਨੂੰ ਫੋਨ ਬਰਥਡੇ ਤੇ ਇਹਨਾਂ ਵੱਲੋਂ ਲੱਭਿਆ ਗਿਆ ਹੈ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਇਹਨਾਂ ਦਾ ਡਾਕਟਰ ਸੰਦੀਪ ਹੈ ਮੈਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਪਿੰਡ ਬੁੱਲੜ ਦੇ ਵਿੱਚ ਆਮਦ ਰਜੀਦ ਦੇ ਸੇਵਾ ਨਿਭਾ ਰਿਹਾ ਦੋ ਤਿੰਨ ਮਹੀਨੇ ਪਹਿਲਾਂ ਮੇਰਾ ਫੋਨ ਗੁੰਮ ਹੋਇਆ ਸੀ ਤੇ ਮੈਂ ਇੱਥੇ ਐਸਐਸਪੀ ਦਫ਼ਤਰ ਆ ਕੇ ਇੱਕ ਅਰਜ਼ੀ ਦੇ ਕੇ ਗਿਆ ਸੀ ਅ ਵਿਦਿਨ 2 ਤੋਂ 3 ਮੰਥਸ ਵੈਨੋ ਇਥੋਂ ਕਾਲ ਆਉਂਦੀ ਹੈ ਤੇ ਜਿਹੜਾ ਲੋਕ ਫੋਨ ਲੱਭ ਚੁਕੇ ਆ ਇਹਦੇ ਲਈ ਮੁਕਸਰ ਪੁਲਿਸ ਪ੍ਰਸ਼ਾਸਨ ਐਸਐਸਪੀ ਸਰਦਾਰ ਸਾਰੇ ਪ੍ਰਸ਼ਾਸਨ ਦਾ ਬਹੁਤ ਬਹੁਤ ਥੈਂਕ ਯੂ ਹੈ ਸਲੂਟ ਹੈ ਜੀ ਮੁਕਸਰ ਸਾਡੇ ਸਾਈਬਰ ਜੋ ਟੀਮ ਹੈਗੀ ਸ਼੍ਰੀ ਮੁਕਸਰ ਸਾਹਿਬ ਦੀ ਇਹਨਾਂ ਨੇ ਅੱਜ ਬਹੁਤ ਚੰਗਾ ਕੰਮ ਕੀਤਾ ਅੱਜ ਅਸੀਂ ਟੋਟਲ 100 ਫੋਨ ਜੋ ਗੁੰਮ ਹੋਏ ਸੀ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਉਹ ਲੱਭ ਕੇ ਪਬਲਿਕ ਨੂੰ ਵਾਪਸ ਕਰਾਏ ਇਹਦੇ ਨਾਲ ਸਾਡਾ ਟੋਟਲ ਫਿਗਰ ਜੋ ਫੋਨਸ ਰਿਟਰਨ ਦਾ ਹੈਗਾ ਉਹ 500 ਨੂੰ ਕਰਾਸ ਕਰ ਚੁੱਕਿਆ ਇਹਦੇ ਨਾਲ ਨਾਲ ਮੈਂ ਸਾਰੇ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਇੱਕ CEIR ਪੋਰਟਲ ਹੁੰਦਾ ਹੈ ਸੈਂਟਰਲ ਇਕਵਿਪਮੈਂਟ ਆਇਡੈਂਟੀਟੀ ਰਜਿਸਟਰ ਪੋਰਟਲ ਜੇਕਰ ਤੁਹਾਡਾ ਫੋਨ ਖੁੰ ਹੋ ਜਾਂਦਾ ਹੈ ਜਾਂ ਖੋਇਆ ਜਾਂਦਾ ਹੈ ਤੁਸੀਂ ਇਮੀਡੀਏਟਲੀ ਪੋਰਟਲ ਤੇ ਜਾ ਕੇ ਆਪਣਾ ਫੋਨ ਰਜਿਸਟਰ ਕਰੋ ਉਹਦੇ ਨਾਲ ਉਹਦੀ IMEI ਜੋ ਹੈਗੀ ਬਲੌਕ ਹੋ ਜਾਂਦੀ ਹੈ ਕੋਈ ਔਰ ਉਹਦੇ ਵਿੱਚ SIM ਪਾਉਣ ਦੀ ਕੋਸ਼ਿਸ਼ ਕਰਦਾ ਹੈ ਨਾਲੀ ਤੁਹਾਨੂੰ ਆਪਣੇ ਮੈਸੇਜ ਤੇ ਆਪਣੇ ਫੋਨ ਤੇ ਮੈਸੇਜ ਆ ਜਾਂਦਾ ਹੈ ਕਿ ਤੁਹਾਡਾ ਫੋਨ ਇੱਥੇ ਚਲ ਪਿਆ ਤੇ ਇੱਕ CEIR ਪੋਰਟ ਵੀ ਰਜਿਸਟਰ ਕਰੋ ਜੁਜਾ ਆ ਕੇ ਜੋ ਸਾਡੀ ਟੀਮ ਹੈਗੀ ਹੈ ਟੀਮ ਨੂੰ ਦੱਸੋ ਥਾਣੇ ਦੱਸੋ ਆਪਣੇ ਉਹ ਸਾਰੀ ਇਨਫੋਰਮੇਸ਼ਨ ਅਸੀਂ ਕਲੈਕਟ ਕਰਦੇ ਤੇ ਕਈ ਵਾਰੀ ਸਾਨੂੰ ਇਹ ਲੱਗਦਾ ਹੁੰਦਾ ਹੈ ਕਿ ਜੀ ਸਾਡਾ ਫੋਨ ਖੋ ਗਿਆ ਸੀ ਪੁਲਿਸ ਦੇ ਵਿੱਚ ਰਿਪੋਰਟ ਲਿਖਾਤੀ ਹੈ ਹੁਣਾਂ ਤਾਂ ਕੁਝ ਨਹੀਂ ਹੈਗਾ ਬਟ ਇਹ ਗੱਲ ਨਹੀਂ ਹੈ ਇਹ ਜੋ ਸਾਡਾ ਐਫਰਟ ਚੱਲ ਰਿਹਾ ਸਾਰੀ ਟੀਮ ਦਾ ਉਹਦੇ ਨਾਲ ਅਸੀਂ ਇਹੀ ਸ਼ੋਅ ਤੇ ਪ੍ਰੂਵ ਕਰਨਾ ਚਾਹ ਰਹੇ ਹਾਂ ਕਿ ਤੁਹਾਡਾ ਫੋਨ ਖੋਨਰ ਸੀ ਸਾਨੂੰ ਦਿਓ ਤੇ ਅਸੀਂ ਐਵਰ ਵਿਜੀਲੈਂਟ ਹੈਗੇ ਜਦੋਂ ਤੁਹਾਡਾ ਫੋਨ کہیں ਚਾਲੂ ਹੁੰਦਾ ਹੈ ਸ਼ੁਰੂ ਹੁੰਦਾ ਹੈ ਨਾਲ ਹੀ ਸਾਨੂੰ ਪਤਾ ਲੱਗ ਜਾਂਦਾ ਹੈ ਤੇ ਅਸੀਂ ਤੁਹਾਡਾ ਫੋਨ ਰਿਕਵਰ ਵੀ ਕਰਾ ਕੇ ਦੇਨੇ ਹੈ ਇਸਨੇ ਕਈ ਫੋਨ ਇਦਾਂ ਦੇ ਵੀ ਸਗੇ ਜੋ ਸਾਸੀਂ ਜੰਮੂ ਐਂ ਕਸ਼ਮੀਰ ਤੋਂ ਮੰਗਾਏ ਹਨ ਜੋ ਅਸੀਂ ਯੂਪੀ ਤੋਂ ਜਾ ਕੇ ਟ੍ਰੇਸ ਕਰਕੇ ਲੈ ਕੇ ਆਏ ਹਨ ਤੇ ਇਹ ਮੇਰੀ ਸਾਰਿਆਂ ਨੂੰ ਇਹ ਬਿੰਦੀ ਹੈਗੀ ਕਿ ਇਸ਼ੂ ਆਂਦਾ ਹੈ ਤੁਸੀਂ ਇਮੀਡੀਏਟਲੀ ਤੁਹਾਨੂੰ ਨੀਅਰੈਸ ਪੁਲਿਸ ਸਟੇਸ਼ਨ ਜਾਓ ਤੁਹਾਡੀ ਸੁਣਵਾਈ ਵੀ ਹੋਏਗੀ ਤੇ ਨਾਲ ਕੋਸ਼ਿਸ਼ ਸਾਡੀ ਪੂਰੀ ਰਹੇਗੀ ਕਿ ਤੁਹਾਡਾ ਫੋਨ ਵਾਪਸ ਮਿਲ ਜਾਵੇ ਥੈਂਕ ਯੂ ਕਿਦਾ ਮੇਰਾ 9 ਮਹੀਨੋਂ ਫੋਨ ਗਿਆ ਚਾ ਸੀ ਤੇ ਅੱਜ ਐਸਐਸਪੀ ਸਾਹਿਬ ਵੱਲੋਂ ਮੈਨੂੰ ਫੋਨ ਵਾਪਸ ਦਿੱਤਾ ਗਿਆ ਇਹਨਾਂ ਨੂੰ ਲੱਭਿਆ ਗਿਆ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਨਾਮ ਡਾਕਟਰ ਸੰਦੀਪ ਹੈ ਮੈਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਪਿੰਡ ਭੋਗੜ ਦੇ ਵਿੱਚ ਆਮਦ ਰਜੀਦ ਦੇ ਵਿੱਚ ਸੇਵਾ ਨਿਭਾ ਰਿਹਾ ਹਾਂ ਦੋ ਤਿੰਨ ਮਹੀਨੇ ਪਹਿਲਾਂ ਮੇਰਾ ਫੋਨ ਗੁੰਮ ਹੋਇਆ ਸੀ ਤੇ ਮੈਂ ਇੱਥੇ ਐਸਐਸਪੀ ਦਫਤਰ ਆ ਕੇ ਇੱਕ ਅਰਜ਼ੀ ਦੇ ਕੇ ਗਿਆ ਸੀ ਤਾਂ ਵਿਦਿਨ 2 ਤੋਂ 3 ਮੰਥਸ ਮੈਨੂੰ ਇੱਥੋਂ ਕਾਲ ਆਉਂਦੀ ਹੈ ਤੇ ਕਿ ਤੁਹਾਡਾ ਫੋਨ ਲੱਭ ਚੁਕਿਆ ਹੈ ਜਿਹਦੇ ਲਈ ਮੁਖਤਰ ਪੁਲਿਸ ਪ੍ਰਸ਼ਾਸਨ ਐਸਐਸਪੀ ਸਰਦਾਰ ਸਾਰੇ ਸ਼ਸਨ ਦਾ ਬਹੁਤ ਬਹੁਤ ਥੈਂਕ ਯੂ ਹੈ ਸਲੂਟ ਹੈ ਜੀ ਮੁਖਸਰ ਸਾਡੇ ਸਾਈਬਰ ਜੋ ਟੀਮ ਹੈਗੀ ਸ਼੍ਰੀ ਮੁਖਸਰ ਸਾਹਿਬ ਦੀ ਇਹਨਾਂ ਨੇ ਅੱਜ ਬਹੁਤ ਚੰਗਾ ਕੰਮ ਕੀਤਾ ਅੱਜ ਅਸੀਂ ਪੋਰਟਲ ਸੌ ਫੋਨ ਜੋ ਗੁੰਮ ਹੋਏ ਸੀ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਉਹ ਲੱਭ ਕੇ ਪਬਲਿਕ ਨੂੰ ਵਾਪਸ ਕਰਾਏ ਤੇ ਇਹਦੇ ਨਾਲ ਸਾਡਾ ਟੋਟਲ ਫਿਗਰ ਜੋ ਫੋਨਸ ਰਿਟਰਨ ਦਾ ਹੈਗਾ ਉਹ 500 ਨੂੰ ਕਰਾਸ ਕਰ ਚੁੱਕਿਆ ਇਹਦੇ ਨਾਲ ਨਾਲ ਮੈਂ ਸਾਰੇ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਇੱਕ CEIR ਪੋਰਟਲ ਹੁੰਦਾ ਹੈ ਸੈਂਟਰਲ ਇਕਵਿਪਮੈਂਟ ਆਇਡੈਂਟੀਟੀ ਰਜਿਸਟਰੀ ਪੋਰਟਲ ਜੇਕਰ ਤੁਹਾਡਾ ਫੋਨ ਖੁੰਮ ਜਾਂਦਾ ਹੈ ਜਾਂ ਖੋਇਆ ਜਾਂਦਾ ਤੁਸੀਂ ਇਮੀਡੀਏਟਲੀ ਪੋਰਟਲ ਤੇ ਜਾ ਕੇ ਆਪਣਾ ਫੋਨ ਰਜਿਸਟਰ ਕਰੋ ਉਹਦੇ ਨਾਲ ਉਹਦੀ IMEI ਜੋ ਹੈਗੀ ਬਲੌਕ ਹੋ ਜਾਂਦੀ ਹੈ ਕੋਈ ਔਰ ਉਹਦੇ ਵਿੱਚ SIM ਪਾਣ ਦੀ ਕੋਸ਼ਿਸ਼ ਕਰਦਾ ਹੈ ਨਾਲ ਹੀ ਤੁਹਾਨੂੰ ਆਪਣੇ ਮੈਸੇਜ ਤੇ ਆਪਣੇ ਫੋਨ ਤੇ ਮੈਸੇਜ ਆ ਜਾਂਦਾ ਹੈ ਕਿ ਤੁਹਾਡਾ ਫੋਨ ਇੱਥੇ ਚੱਲ ਪਿਆ ਤੇ ਇੱਕ CEIR ਪੋਰਟ ਰਜਿਸਟਰ ਕਰੋ ਦੂਜਾ ਆ ਕੇ ਜੋ ਸਾਡੀ ਟੀਮ ਹੈਗੀ ਹੈ ਟੀਮ ਨੂੰ ਦੱਸੋ ਥਾਣੇ ਦੱਸੋ ਆਪਣੇ ਉਹ ਸਾਰੀ ਇਨਫੋਰਮੇਸ਼ਨ ਅਸੀਂ ਕਲੈਕਟ ਕਰਦੇ ਤੇ ਕਈ ਵਾਰੀ ਸਾਨੂੰ ਇਹ ਲੱਗਦਾ ਹੁੰਦਾ ਹੈ ਕਿ ਜੀ ਸਾਡਾ ਫੋਨ ਖੋ ਗਿਆ ਸੀ ਪੁਲਿਸ ਦੇ ਵਿੱਚ ਰਿਪੋਰਟ ਲਿਖਾਤੀ ਹੈ ਹੁਣਾਂ ਤਾਂ ਕੁਝ ਨਹੀਂ ਹੈਗਾ ਬਟ ਇਹ ਗੱਲ ਨਹੀਂ ਹੈ ਇਹ ਜੋ ਸਾਡਾ ਐਫਰਟ ਚੱਲ ਰਿਹਾ ਸਾਰੀ ਟੀਮ ਦਾ ਉਹਦੇ ਨਾਲ ਅਸੀਂ ਇਹੀ ਸ਼ੋਅ ਤੇ ਪ੍ਰੂਵ ਕਰਨਾ ਚਾਹ ਰਹੇ ਹਾਂ ਕਿ ਤੁਹਾਡਾ ਫੋਨ ਖੋਨ ਦੇ ਸਾਨੂੰ ਦੇਓ ਤੇ ਅਸੀਂ ਐਵਰ ਵਿਜੀਲੈਂਟ ਹੈਗੇ ਜਦੋਂ ਤੁਹਾਡਾ ਫੋਨ کہیں ਚਾਲੂ ਹੁੰਦਾ ਹੈ ਸ਼ੁਰੂ ਹੁੰਦਾ ਹੈ ਨਾਲ ਹੀ ਸਾਨੂੰ ਪਤਾ ਲੱਗ ਜਾਂਦਾ ਹੈ ਤੇ ਅਸੀਂ ਤੁਹਾਡਾ ਫੋਨ ਰਿਕਵਰ ਵੀ ਕਰਾ ਕੇ ਦੇਨੇ ਹੈ ਇਸਨੇ ਕਈ ਫੋਨ ਇਦਾਂ ਦੇ ਵੀ ਸੇ ਕੀ ਹੈ ਜੋ ਸਾਸੀਂ ਜੰਮੂ ਐਂ ਕਸ਼ਮੀਰ ਤੋਂ ਮੰਗਾਏ ਹਨ ਜੋ ਅਸੀਂ ਯੂਪੀ ਤੋਂ ਜਾ ਕੇ ਟ੍ਰੇਸ ਕਰਕੇ ਲੈ ਕੇ ਆਏ ਹੈ ਤੇ ਮੇਰੀ ਸਾਰਿਆਂ ਨੂੰ ਇਹ ਬੰਦੀ ਹੈਗੀ ਕਿ ਇਸ਼ੂ ਆਂਦਾ ਹੈ ਤੁਸੀਂ ਇਮੀਡੀਏਟਲੀ ਨੀਅਰੈਸਟ ਪੁਲਿਸ ਸਟੇਸ਼ਨ ਜਾਓ ਤੁਹਾਡੀ ਸੁਣਵਾਈ ਵੀ ਹੋਏਗੀ ਤੇ ਨਾਲ ਕੋਸ਼ਿਸ਼ ਸਾਡੀ ਪੂਰੀ ਰਹੇਗੀ ਕਿ ਤੁਹਾਡਾ ਫੋਨ ਵਾਪਸ ਲੱਗੇ థాంਕ ਯੂ ਤੇ ਮੇਰਾ 9 ਮਹੀਨੋਂ ਫੋਨ ਗਿਆ ਚਾ ਸੀ ਤੇ ਅੱਜ ਐਸਐਸਪੀ ਸਾਹਿਬ ਵੱਲੋਂ ਮੈਨੂੰ ਫੋਨ ਵਾਪਸ ਦਿੱਤਾ ਗਿਆ ਇਹਨਾਂ ਵੱਲੋਂ ਲੱਭਿਆ ਗਿਆ ਹੈ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਹੈ ਮੇਰਾ ਨਾਮ ਡਾਕਟਰ ਸੰਦੀਪ ਹੈ ਮੈਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਪਿੰਡ ਭਗੜ ਦੇ ਵਿੱਚ ਆਮਦ ਗਰੀਨ ਦੇ ਵਿੱਚ ਸੇਵਾ ਨਿਭਾ ਰਿਹਾ ਹਾਂ ਦੋ ਤਿੰਨ ਮਹੀਨੇ ਪਹਿਲਾਂ ਮੇਰਾ ਫੋਨ ਗੁੰਮ ਹੋਇਆ ਸੀ ਤੇ ਮੈਂ ਇੱਥੇ ਐਸਐਸਪੀ ਦਫ਼ਤਰ ਆ ਕੇ ਇੱਕ ਦਰਖਾਸਤ ਦੇ ਕੇ ਗਿਆ ਸੀ ਤਾਂ ਵਿਦਿਨ 2 ਤੋਂ 3 ਮੰਥਸ ਮੈਨੂੰ ਇੱਥੋਂ ਕਾਲ ਆਉਂਦੀ ਹੈ ਤੇ ਕਿ ਤੁਹਾਡਾ ਫੋਨ ਲੱਭ ਚੁਕਿਆ ਹੈ ਜਿਹਦੇ ਲਈ ਮੁਖਤਰ ਪੁਲਿਸ ਪ੍ਰਸ਼ਾਸਨ ਐਸਐਸਪੀ ਸਰਦਾ ਸਾਰੇ ਪ੍ਰਸ਼ਾਸਨ ਦਾ ਬਹੁਤ ਬਹੁਤ ਥੈਂਕ ਯੂ ਹੈ ਸਲੂਟ ਹੈ ਜੀ